ਜਿੱਥੇ ਜਿੱਥੇ ਜਥੇਬੰਦੀਆਂ ਲੜ ਰਹੀਆਂ ਸੀ, ਉੱਥੇ ਉੱਥੇ ਆਹ ਐਸ ਕੇ ਐਮ ਦੀ ਕਾਲ ਹੈ ਸੰਯੁਕਤ ਕਿਸਾਨ ਮੋਰਚੇ ਦੀ, ਟਰੈਕਟਰ ਮਾਰਚ ਹੋਊਗਾ। ਦਿੱਲੀ ਤਕਰੀਬਨ ਡੇਢ ਸਾਲ ਕਿਸਾਨ ਨੇ ਦਿੱਲੀ ਦੀ ਧਰਤੀ ਦੇ ਉੱਪਰ ਬੈਠੇ ਰਹੇ। ਅਖੀਰ ਦੇ ਵਿੱਚ ਜਾ ਕੇ bjp ਦੀ ਸਰਕਾਰ ਨੇ ਜਿਹੜੇ ਤਿੰਨੋਂ ਖੇਤੀ ਕਾਨੂੰਨ ਸੀ, ਉਹ ਤਿੰਨੋਂ ਖੇਤੀ ਕਾਨੂੰਨ ਵਾਪਿਸ ਲੈ ਲਏ। ਜਿਹੜਾ ਪੰਜਾਬ ਦਾ ਸੁਭਾਅ ਹੈ, ਸ਼ੁਰੂ ਤੋਂ ਪੰਜਾਬ ਦਾ ਸੁਭਾਅ ਦੂਜੀ ਦੁਨੀਆ ਨਾਲੋਂ ਜਾਂ ਇੱਥੋਂ ਨਾਲੋਂ ਅਲੱਗ ਰਿਹਾ।
ਜੀ। ਹੂੰ
ਜਿਹੜਾ ਪੰਜਾਬ ਦਾ ਸੱਭਿਆਚਾਰ ਹੈ ਉਹ ਅਲੱਗ ਰਿਹਾ। ਇੱਥੇ ਤਾਂ ਜਿਹੜੀਆਂ ਮਿਸਲਾਂ ਵੀ ਸੀ, ਮਿਸਲਾਂ ਵੀ ਮਹਾਰਾਜਾ ਰਣਜੀਤ ਸਿੰਘ ਨੇ ਕੁੱਟ ਕੇ ਕੱਟੀ।
ਹੂੰ ਸਤਿ ਸ਼੍ਰੀ ਅਕਾਲ ਜੀ, Firdaus punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ Prabh sidhu, ਮੇਰੇ ਨਾਲ ਨੇ ਮੇਰੇ ਸਹਿਯੋਗੀ ਗੁਰਜਿੰਦਰ ਸਿੰਘ ਭੰਗੂ। ਭੰਗੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ
ਜੀ। ਤੁਹਾਡਾ ਵੀ ਸ਼ੁਕਰੀਆ ਪ੍ਰਭ
ਸੋ ਗੱਲਬਾਤ ਕਰਾਂਗੇ ਕਿਸਾਨਾਂ ਦੀ। ਭੰਗੂ ਸਾਹਿਬ, ਜਿਸ ਤਰ੍ਹਾਂ ਜਾਣਦੇ ਹਾਂ ਕਿ ਕੱਲ ਨੂੰ ਪੂਰੇ ਦੇਸ਼ ਦੇ ਵਿੱਚ ਕਿਸਾਨਾਂ ਦਾ ਇੱਕ ਟਰੈਕਟਰ ਮਾਰਚ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਾਣਕਾਰੀ ਹੈ ਤੁਹਾਡੇ ਕੋਲੇ, ਕਿੱਥੇ-ਕਿੱਥੇ ਇਹ ਮਾਰਚ ਹੋ ਰਿਹਾ ਹੈਗਾ, ਉਹ ਜ਼ਰੂਰ ਸਾਂਝੀ ਕਰੋ।
ਜੀ। ਜੀ ਦੇਖੋ ਕਿ ਇਹ ਮਾਰਚ ਤਾਂ ਉੱਥੇ ਉੱਥੇ ਹੀ ਹੈ ਜਿੱਥੇ ਜਿੱਥੇ ਐਸ ਕੇ ਐਮ ਦਾ ਫੈਲਾਅ ਹੈ, ਜਿੱਥੇ ਜਿੱਥੇ ਤੱਕ ਐਸ ਕੇ ਐਮ ਦੀ ਹੋਂਦ ਹੈ ਸੰਯੁਕਤ ਕਿਸਾਨ ਮੋਰਚੇ ਦੀ, ਉਹ ਤਮਾਮ ਆਗੂ ਜਿਹੜੇ ਕਿਸਾਨ ਮੋਰਚੇ ਦੇ ਵਿੱਚ ਇਕੱਠੇ ਸੀ ਜਾਂ ਇਸ ਤੋਂ ਪਹਿਲਾਂ ਪੰਜਾਬ ਦੇ ਲਗਾਤਾਰ ਹਿੱਤਾਂ ਦੇ ਲਈ, ਕਿਸਾਨੀ ਹਿੱਤਾਂ ਦੇ ਲਈ, ਮਜ਼ਦੂਰ ਹਿੱਤਾਂ ਦੇ ਲਈ ਜਿੱਥੇ ਜਿੱਥੇ ਜਥੇਬੰਦੀਆਂ ਲੜ ਰਹੀਆਂ ਸੀ, ਉੱਥੇ ਉੱਥੇ ਆਹ ਐਸ ਕੇ ਐਮ ਦੀ ਕਾਲ ਹੈ ਸੰਯੁਕਤ ਕਿਸਾਨ ਮੋਰਚੇ ਦੀ, ਟਰੈਕਟਰ ਮਾਰਚ ਹੋਊਗਾ।
ਹੂੰ
ਦੇਖੋ ਕਿ ਇਤਿਹਾਸ ਦਾ ਸਭ ਤੋਂ ਵੱਡਾ ਅੰਦੋਲਨ ਕਿਸਾਨ ਅੰਦੋਲਨ, ਕਿਸਾਨ ਅੰਦੋਲਨ ਇਤਿਹਾਸ ਦੀ ਇੱਕ ਇਹੋ ਜਿਹੀ ਤਸਵੀਰ ਹੈ ਜਿਹੜੀ ਤਸਵੀਰ ਇਤਿਹਾਸ ਦੇ ਪੰਨਿਆਂ ਦੇ ਉੱਪਰ ਮੁੜ ਮਿਲਦੀ ਨਹੀਂ।
ਜੀ।
ਠੀਕ ਹੈ, ਉਦਾਹਰਨਾਂ ਬਹੁਤ ਵੱਡੀਆਂ ਨੇ ਕਿਸਾਨ ਅੰਦੋਲਨ ਦੀਆਂ ਜਿਹੜੇ ਪਹਿਲਾਂ ਵੀ ਹੋਏ ਨੇ, ਭਾਵੇਂ ਅਵਧ ਦਾ ਕਿਸਾਨ ਅੰਦੋਲਨ ਹੋਵੇ, ਅੰਗਰੇਜ਼ਾਂ ਦੇ ਟਾਈਮ ਕੀ ਕੀ ਹੋਇਆ, ਸਾਰੀ ਆਪਾਂ ਨੇ ਉਹ ਹਿਸਟਰੀ ਜਿਹੜੀ ਹੈਗੀ ਹੁਣ ਤੱਕ ਪੜ੍ਹਦੇ ਰਹੇ ਹਾਂ ਅਤੇ ਹੁਣ ਵੀ ਪੜ੍ਹ ਰਹੇ ਹਾਂ ਆਪਾਂ ਉਹਨਾਂ ਚੀਜ਼ਾਂ ਨੂੰ।
ਜੀ।
ਯਾਨੀ ਕਿ ਇਤਿਹਾਸ ਦਾ ਜਿਹੜਾ ਦੋਸਤੋ ਸਭ ਤੋਂ ਵੱਡਾ ਕਿਸਾਨ ਅੰਦੋਲਨ ਹੈ, ਉਹ ਇੱਕੀਵੀਂ ਸਦੀ ਦੇ ਵਿੱਚ ਲੜਿਆ ਗਿਆ ਪੰਜਾਬ ਦੀ ਧਰਤੀ ਦੇ ਉੱਪਰ ਅਤੇ ਦਿੱਲੀ ਦੀ ਧਰਤੀ ਦੇ ਉੱਪਰ। ਦਿੱਲੀ ਤਕਰੀਬਨ ਡੇਢ ਸਾਲ ਕਿਸਾਨ ਨੇ ਦਿੱਲੀ ਦੀ ਧਰਤੀ ਦੇ ਉੱਪਰ ਬੈਠੇ ਰਹੇ। ਅਖੀਰ ਦੇ ਵਿੱਚ ਜਾ ਕੇ bjp ਦੀ ਸਰਕਾਰ ਨੇ ਜਿਹੜੇ ਤਿੰਨੋਂ ਖੇਤੀ ਕਾਨੂੰਨ ਸੀ, ਉਹ ਤਿੰਨੋਂ ਖੇਤੀ ਕਾਨੂੰਨ ਵਾਪਿਸ ਲੈ ਲਏ। ਜਿਸ ਤੋਂ ਬਾਅਦ ਕਿਸਾਨ ਆਗੂਆਂ ਨੇ ਆਪਣਾ ਫੈਸਲਾ ਕੀਤਾ ਕਿ ਜਿਹੜਾ ਅੰਦੋਲਨ ਲੰਮੇ ਸਮੇਂ ਤੋਂ, ਸਾਲਾਂ ਤੋਂ ਲੜਿਆ ਜਾ ਰਿਹਾ ਅੰਦੋਲਨ ਸੀ, ਉਹ ਅੰਦੋਲਨ ਅਸੀਂ ਹੁਣ ਵਾਪਸ ਕਰਨ ਲੱਗੇ ਹਾਂ।
ਜੀ। ਹੂੰ
ਉਸ ਅੰਦੋਲਨ ਦੀ ਜਿਹੜੀ ਵਾਪਸੀ ਦੀ ਰੂਪਰੇਖਾ ਸੀ, ਉਹ ਤਿੰਨ ਖੇਤੀ ਕਾਨੂੰਨ ਸੀ ਜਿਹੜੇ ਉਹਨਾਂ ਦੇ ਉੱਪਰ ਆਧਾਰਿਤ ਸੀ। ਇਸ ਤੋਂ ਇਲਾਵਾ ਭਾਵੇਂ ਜਿਹੜੀ ਐਮ ਐਸ ਪੀ ਦੀ ਗੱਲ ਹੋ ਗਈ, ਬਿਜਲੀ ਬਿੱਲ ਹੋ ਗਿਆ ਟਵੰਟੀ ਟਵੰਟੀ, ਪਰਾਲੀ ਦਾ ਮਸਲਾ ਹੋ ਗਿਆ, ਲਖੀਮਪੁਰ ਦੀ ਗੱਲ ਹੋ ਗਈ, ਉਹ ਜਿਹੜੀਆਂ ਸਾਰੀਆਂ ਕਿਸਾਨੀ ਦੀਆਂ ਮੰਗਾਂ ਨੇ ਉਹ ਮੰਗਾਂ ਜਿਉਂ ਦੀ ਤਿਉਂ ਸੀ।
ਹੂੰ
ਅਤੇ ਕਿਸਾਨਾਂ ਨੇ ਅੱਗੇ ਆਪਣਾ ਫੈਸਲਾ ਕੀਤਾ ਕਿ ਹੁਣ ਅਸੀਂ ਜਿਹੜਾ ਅੰਦੋਲਨ ਹੈ, ਇਹ ਅੰਦੋਲਨ ਅਸੀਂ ਹੁਣ ਆਪਣਾ ਵਾਪਸ ਕਰਨ ਲੱਗੇ ਹਾਂ ਇਸ ਅੰਦੋਲਨ ਨੂੰ।
ਜੀ।
ਅਤੇ ਉਸ ਤੋਂ ਬਾਅਦ ਕੀ ਹੁੰਦਾ, ਕਿਸਾਨ ਆਗੂ ਵਾਪਸ ਆ ਜਾਂਦੇ ਨੇ ਆਪਣੇ ਆਪਣੇ ਜਿਹੜੇ ਸੂਬੇ ਨੇ, ਉਹਨਾਂ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੀ ਜਿਹੜੀ ਗਤੀਵਿਧੀਆਂ ਨੇ ਉਹ ਗਤੀਵਿਧੀਆਂ ਸ਼ੁਰੂ ਹੋ ਜਾਂਦੀਆਂ ਨੇ। ਰਿਕੁਐਸਟ ਕਹਿ ਵੱਡੀ ਕਿਸਾਨ ਜਥੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ, ਉਹਨਾਂ ਦਾ ਆਪਣਾ ਇੱਕ ਵੱਡਾ ਦਾਇਰਾ, ਉਗਰਾਹਾਂ ਜਥੇਬੰਦੀ, ਡੱਲੇਵਾਲ ਸਾਹਿਬ ਹੋਰੀ ਹੋ ਗਏ, ਰਾਜੇਵਾਲ ਸਾਹਿਬ ਹੋਰੀ ਹੋ ਗਏ, ਕਿਰਤੀ ਕਿਸਾਨ ਯੂਨੀਅਨ ਹੋ ਗਈ, ਤਮਾਮ ਤਰ੍ਹਾਂ ਦੀਆਂ ਜਿਹੜੀਆਂ ਜਥੇਬੰਦੀਆਂ ਹੈ ਨੇ, ਸਾਰੇ ਸਤਿਕਾਰਯੋਗ ਨੇ, ਸਾਰੇ ਹੀ ਉਹ ਲੜ ਰਹੇ ਸੀ ਆਪਣੇ ਆਪਣੇ ਤੌਰ ਤਰੀਕਿਆਂ ਦੇ ਨਾਲ, ਆਪਣੇ ਆਪਣੇ ਵਤੀਰਿਆਂ ਦੇ ਨਾਲ।
ਹੂੰ ਜੀ। ਹੂੰ
ਅਖੀਰ ਦੇ ਵਿੱਚ ਜਾ ਕੇ ਕਈ ਜਥੇਬੰਦੀਆਂ ਦਾ ਇਹ ਫੈਸਲਾ ਵੀ ਹੁੰਦਾ ਕਿ ਕਿਉਂ ਨਾ ਜਿਹੜਾ ਇਹ ਸੰਘਰਸ਼ ਸੀ ਗਰਾਊਂਡ ਲੈਵਲ ਦੇ ਉੱਪਰ, ਇਸ ਸੰਘਰਸ਼ ਨੂੰ ਪੋਲੀਟੀਕਲ ਇੱਕ ਰੂਪ ਦੇ ਵਿੱਚ ਢਾਲਿਆ ਜਾਵੇ, ਇੱਕ ਰਣਨੀਤੀ ਜਿਹੜੀ ਹੈਗੀ ਹੈ ਉਹਨੂੰ ਪਾਲਿਸੀ ਨੂੰ ਵਿੱਚ ਲੈ ਕੇ ਆਂਦਾ ਜਾਵੇ।
ਜੀ।
ਉਸੇ ਸਿਲਸਿਲੇ ਤਹਿਤ ਐਸ ਐਸ ਐਮ ਬਣਦਾ ਐਸ ਕੇ ਐਮ ਦੇ ਵਿੱਚੋਂ, ਉਹ ਐਸ ਐਸ ਐਮ ਚੋਣਾਂ ਦੇ ਵਿੱਚ ਪਾਰਟੀਸਪੇਟ ਕਰਦਾ ਅੱਗੇ ਜਾ ਕੇ। ਉਸ ਤੋਂ ਬਾਅਦ ਥੋੜ੍ਹਾ ਕਿਸਾਨ ਆਗੂਆਂ ਦੇ ਮਨਭੇਦ ਮਤਭੇਦ ਉੱਭਰਨੇ ਸ਼ੁਰੂ ਹੋ ਜਾਂਦੇ ਨੇ।
ਜੀ।
ਪਰ ਚੰਗੀ ਗੱਲ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਆਪਾਂ ਦੇਖਦੇ ਰਹੇ ਹਾਂ ਉਹ ਸੀ ਕਿ ਕਿਸਾਨ ਆਗੂ ਮੁੜ ਜਿਹੜੇ ਹੈਗੇ ਆ ਉਹ ਇੱਕ ਸੁਰ ਹੋ ਕੇ ਸਿਰ ਜੋੜ ਕੇ ਬੈਠਣ, ਤਮਾਮ ਤਰ੍ਹਾਂ ਦੇ ਜਿਹੜੇ ਆਪਣੇ ਪ੍ਰੋਗਰਾਮ ਨੇ ਉਹਨਾਂ ਦੇ ਵਿੱਚ ਉਹ ਇਕੱਠਿਆਂ ਹੋ ਕੇ ਜਿਹੜੀ ਹੈਗੀ ਹੈ ਸ਼ਮੂਲੀਅਤ ਕਰਨ ਦੀ ਉਹ ਗੱਲ ਕਰ ਰਹੇ ਨੇ ਤੇ ਇਕੱਠੇ ਕਿਸਾਨ ਆਗੂ ਇਹਦੇ 'ਚ ਹੋਏ ਵੀ ਹੈਗੇ ਨੇ।
ਹੂੰ
ਤੇ ਐਸ ਕੇ ਐਮ ਨੇ ਲਗਾਤਾਰ ਕਾਲਾਂ ਦਿੱਤੀਆਂ ਨੇ ਪ੍ਰਭਜੋਤ ਜੀ, ਤੇ ਪਹਿਲਾਂ ਕਾਲ ਸੀ ਦਿੱਲੀ ਤੋਂ ਬਾਅਦ ਜ ਦਿੱਲੀ ਦੀ ਤਰਜ਼ ਦੇ ਉੱਪਰ ਜਿਹੜਾ ਤਿੰਨ ਦਿਨ ਦਾ ਪ੍ਰੋਗਰਾਮ ਸੀ ਉਹ ਚੰਡੀਗੜ੍ਹ ਦੇ ਵਿੱਚ ਹੋਇਆ ਪ੍ਰੋਗਰਾਮ, ਤੇ ਤਿੰਨ ਦਿਨਾਂ ਦਾ ਉਹ ਧਰਨਾ ਸੀ, ਤਿੰਨ ਦਿਨ ਚੱਲਿਆ।
ਜੀ। ਜੀ। ਜੀ।
ਉਸ ਤੋਂ ਬਾਅਦ ਆਪਣੇ ਮੰਗ ਪੱਤਰ ਗਵਰਨਰ ਸਾਹਿਬ ਨੂੰ ਸੌਂਪ ਕੇ ਕਿਸਾਨ ਆਗੂ ਉੱਥੋਂ ਵਾਪਸ ਆ ਗਏ। ਲਗਾਤਾਰ ਆਪਣੇ ਤੌਰ ਦੇ ਉੱਪਰ ਜਥੇਬੰਦੀਆਂ ਨੇ ਕਾਲਾਂ ਦਿੱਤੀਆਂ ਹੋਈਆਂ ਸੀ ਤੇ ਉਹ ਪ੍ਰੋਗਰਾਮ ਆਪਣੇ ਕਰ ਰਹੇ ਸੀ।
ਹੂੰ ਬਿਲਕੁਲ।
ਜਿਹੜੀ ਆਹ ਟਰੈਕਟਰ ਪਰੇਡ ਹੈ, ਆਹ ਟਰੈਕਟਰ ਪਰੇਡ ਛੱਬੀ ਜਨਵਰੀ ਦਿੱਲੀ ਦੇ ਵਿੱਚ ਜਿਹੜੀ ਪਰੇਡ ਹੋਈ ਸੀ ਉਹ ਉਹਦੇ ਦੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਉਹਦਾ ਇੱਕ ਛੋਟਾ ਜਿਹਾ ਖਾਕਾ ਜਾਂ ਉਹਦਾ ਉਸ ਚੀਜ਼ ਨੂੰ ਮੁੜ ਇੰਪਲੀਮੈਂਟ ਗਰਾਊਂਡ ਦੇ ਉੱਪਰ ਕਰਨ ਦੀ ਇੱਕ ਕੋਸ਼ਿਸ਼ ਹੈ ਕਿ ਆਪਾਂ ਬੈਠੇ ਗੱਲ ਕਰ ਰਹੇ ਹਾਂ, ਇਹ ਕਿਸਾਨ ਜਥੇਬੰਦੀਆਂ ਦਾ ਪ੍ਰੋਗਰਾਮ ਹੈ ਕਿ ਕਿਉਂ ਨਾ ਸੰਯੁਕਤ ਕਿਸਾਨ ਮੋਰਚਾ ਐਸ ਕੇ ਐਮ ਜਿਹੜਾ ਬਣਿਆ ਹੋਇਆ ਸੰਯੁਕਤ ਕਿਸਾਨ ਮੋਰਚਾ, ਉਹ ਜਿੱਥੇ ਜਿੱਥੇ ਵੀ ਉਹਦੀ ਇਕਾਈਆਂ ਹੈਗੀਆਂ ਨੇ ਉੱਥੇ ਉੱਥੇ ਟਰੈਕਟਰ ਟਰੈਕਟਰ ਪਰੇਡ ਹੋਵੇ, ਪੰਜਾਬ ਦੇ ਵਿੱਚ ਹੋਵੇ, ਹਰਿਆਣਾ ਦੇ ਵਿੱਚ ਹੋਵੇ, ਦੇਸ਼ ਦੇ ਦੇਸ਼ ਭਰ ਦੇ ਵਿੱਚ ਜਿੱਥੇ ਜਿੱਥੇ ਵੀ ਹੈਗੇ ਨੇ ਉੱਥੇ ਕਿਸਾਨ ਆਪਣੀ ਟਰੈਕਟਰ ਪਰੇਡ ਕਰਨਗੇ ਜੀ।
ਹੂੰ ਤਰਜ਼ ਤੇ ਜੀ। ਜੀ। ਹੂੰ ਜੀ। ਜੀ, ਇਹਦੇ ਵਿੱਚ ਸਿਰਫ ਇੱਕ ਉਸ ਪਰੇਡ ਨੂੰ ਯਾਦ ਕਰਨ ਦੇ ਲਈ ਕੀਤਾ ਜਾ ਰਿਹਾ ਜਾਂ ਇਹਦੇ ਵਿੱਚ ਕੁਝ ਮੰਗਾਂ ਵੀ ਨੇ, ਉਹਨਾਂ ਨੂੰ ਲੈ ਕੇ ਵੀ ਕੁਝ ਮੁਜ਼ਾਹਰਾ ਜਿਹੜਾ ਰੋਸ ਦਿਖਾਇਆ ਜਾਏਗਾ?
ਨਹੀਂ, ਜਿਵੇਂ ਮੈਂ ਜਿਵੇਂ ਮੈਂ ਪਿੱਛੇ ਜ਼ਿਕਰ ਕੀਤਾ ਕਿ ਬਿਜਲੀ ਬਿੱਲ ਦੀ ਮੰਗ ਹੈ, ਲਖੀਮਪੁਰ ਖੀਰੀ ਦੀ ਮੰਗ ਹੈ, ਐਮ ਐਸ ਪੀ ਨੂੰ ਗਰੰਟੀ ਬਣਾਉਣ ਦੀ ਮੰਗ ਹੈ, ਜਿਹੜੀਆਂ ਮੰਗਾਂ ਮੈਂ ਜ਼ਿਕਰ ਕਰਕੇ ਆਇਆ ਪਿੱਛੇ ਕਿ ਰਹਿ ਗਈਆਂ ਸੀ, ਉਹਨਾਂ ਮੰਗਾਂ ਨੂੰ ਮੁੜ ਉਹਨਾਂ ਮੰਗਾਂ ਦੇ ਉੱਪਰ ਲੜਨ ਦੇ ਲਈ ਆਹ ਜਿਹੜਾ ਹੈਗਾ ਇੱਕ ਐਕਸ਼ਨ ਹੈ
ਜੀ। ਜੀ। ਹੂੰ ਜੀ। ਸੋ ਕਿਸਾਨਾਂ ਦੀ ਹੋਰ ਕੋਈ ਤਰ੍ਹਾਂ ਕੋਈ ਨੀਤੀ ਜਾਂ ਪਲਾਨ ਹੋਰ, ਜਿਸ ਤਰ੍ਹਾਂ ਤੁਸੀਂ ਬਹੁਤ ਚੰਗੀ ਤਰ੍ਹਾਂ ਰਾਬਤੇ ਦੇ ਵਿੱਚੋਂ ਕਿਸਾਨ ਲੀਡਰ ਨੇ ਜਿਹੜੇ ਉਹਨਾਂ ਦੇ ਨਾਲ, ਸੋ ਕਿਸ ਤਰ੍ਹਾਂ ਦੇ ਅੱਗੇ ਆਪਣੀ ਨੀਤੀ ਨੂੰ ਲੈ ਕੇ ਉਹ ਚੱਲ ਰਹੇ ਨੇ, ਕੀ ਪਲਾਨ ਨੇ ਉਹਨਾਂ ਦੇ ਅੱਗੇ?
ਜੀ। ਦੇਖੋ ਕਿ ਇੱਕ ਤਾਂ ਇਹ ਹੁੰਦਾ ਕਿ ਜਿਹੜੇ ਆਗੂ ਲੜ ਰਹੇ ਹੁੰਦੇ ਨੇ ਕਿਸੇ ਵੀ ਸੰਘਰਸ਼ ਨੂੰ, ਜਿਹੜੀ ਉਹਨਾਂ ਦੀ ਨੀਤੀ ਹੁੰਦੀ ਹੈ ਉਹਨੂੰ ਪਬਲਿਕ ਦੇ ਵਿੱਚ ਕਦੇ ਵੀ ਡਿਸਕੋਰਸ ਨਹੀਂ ਕਰਦੇ ਉਹ, ਕਿਉਂਕਿ ਲੜਾਈ ਦੀ ਨੀਤੀ ਤਾਂ ਜੇਕਰ ਉਹਨਾਂ ਨੇ ਬਾਹਰ ਕੱਢਤੀ ਫਿਰ ਤਾਂ ਪਤਾ ਲੱਗ ਜੂਗਾ ਵੀ ਕੀ ਹੈ ਕੀ ਨਹੀਂ।
ਜੀ। ਜੀ। ਹੂੰ ਬਿਲਕੁਲ ਬਿਲਕੁਲ।
ਸੋ ਉਹਨਾਂ ਦੀ ਤਾਂ ਕਾਲ ਹੁੰਦੀ ਹੈ ਕਿ ਇਸ ਤਰੀਕ ਨੂੰ ਅਸੀਂ ਆਹ ਪ੍ਰੋਗਰਾਮ ਕਰਾਂਗੇ, ਜਿਵੇਂ ਆਪਾਂ ਹੁਣ ਛੱਬੀ ਦਾ ਜ਼ਿਕਰ ਕਰ ਰਹੇ ਹਾਂ ਕਿ ਛੱਬੀ ਤਰੀਕ ਨੂੰ ਆਹ ਪ੍ਰੋਗਰਾਮ ਹੈ ਸਾਡਾ।
ਜੀ।
ਇਸੇ ਸਿਲਸਿਲੇ ਤਹਿਤ ਅਲੱਗ-ਅਲੱਗ ਜਥੇਬੰਦੀਆਂ ਦੇ ਪ੍ਰੋਗਰਾਮ ਨੇ। ਉਗਰਾਹਾਂ ਜਥੇਬੰਦੀ ਦਾ ਪ੍ਰੋਗਰਾਮ ਹੈ ਕਿ ਅਸੀਂ ਡੀ ਸੀ ਜਿਹੜੇ ਦਫ਼ਤਰ ਨੇ ਉਹਨਾਂ ਦੇ ਬਾਹਰ ਅਸੀਂ ਧਰਨੇ ਦਾ ਧਰਨੇ ਦੇਵਾਂਗੇ, ਜਾਂ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਦੇ ਘਰ ਦੇ ਬਾਹਰ ਜਿਹੜਾ ਹੈਗਾ ਇੱਕ ਪ੍ਰੋਟੈਸਟ ਚੱਲ ਰਿਹਾ ਕਿ ਜਿਹਦੇ 'ਚ ਮੁਆਵਜ਼ੇ ਦੀ ਗੱਲ ਚੱਲ ਰਹੀ ਹੈ, ਉਗਰਾਹਾਂ ਜਥੇਬੰਦੀ ਨੇ ਉਹਦੀ ਸਪੋਰਟ ਕੀਤੀ ਹੈ।
ਹੂੰ ਜੀ।
ਇੱਦਾਂ ਕਰਕੇ ਕਿ ਅਲੱਗ-ਅਲੱਗ ਜਥੇਬੰਦੀਆਂ ਨੇ, ਜਾਂ ਫਿਰ ਜਿਹੜਾ ਐਸ ਕੇ ਐਮ ਹੈਗਾ, ਗੈਰ ਰਾਜਨੀਤਿਕ ਐਸ ਕੇ ਐਮ ਹੈ, ਉਹਨਾਂ ਨੇ ਕਾਲ ਦਿੱਤੀ ਹੋਈ ਹੈ ਅਸੀਂ ਤੇਰਾਂ ਫਰਵਰੀ ਨੂੰ ਦਿੱਲੀ ਜਾ ਕੇ ਪ੍ਰੋਟੈਸਟ ਕਰਾਂਗੇ।
ਹੂੰ। ਜੀ।
ਮਤਲਬ ਕਿ ਸਮੇਂ-ਸਮੇਂ ਦੇ ਉੱਪਰ ਸਾਰੀ ਜਥੇਬੰਦੀਆਂ ਦੀ ਅਲੱਗ-ਅਲੱਗ ਕਾਲਾਂ ਨੇ। ਜੀ।
ਜੀ, ਪਿਛਲੇ ਕੁਝ ਸਮੇਂ 'ਚ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਜੇ ਦਿਖ ਰਿਹਾ ਕਿ ਜਥੇਬੰਦੀਆਂ ਇਕੱਠੀਆਂ ਨੇ ਜਿਹੜੀਆਂ ਉਹ ਦੁਬਾਰਾ ਤੋਂ ਦਿਖ ਰਹੀਆਂ ਨੇ, ਆਪਸ ਦੇ ਵਿੱਚ ਜਿਹੜਾ ਰਾਬਤਾ ਲੱਗ ਰਿਹਾ ਦੁਬਾਰਾ ਤੋਂ।
ਜੀ
ਪਰ ਦੂਜੇ ਪਾਸੇ ਦੇਖਿਆ ਜਾਵੇ ਜਿਸ ਤਰ੍ਹਾਂ ਕੱਲ੍ਹ ਕੋਈ ਜਥੇਬੰਦੀ ਕਿਸੇ ਤਰੀਕੇ ਨਾਲ ਆਪਣਾ ਜਿਹੜਾ ਰੋਸ ਕਹਿ ਲਓ ਜਾਂ ਕਿਸੇ ਤਰੀਕੇ ਨਾਲ ਪ੍ਰਟੈਂਡ ਕਰ ਰਹੀ ਹੈ, ਕੋਈ ਪ੍ਰਦਰਸ਼ਨ ਕਰ ਰਿਹਾ, ਕੋਈ ਟਰੈਕਟਰ ਮਾਰਚ ਕੱਢ ਰਿਹਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਪਰਸਨਲ ਪੱਧਰ ਤੇ ਕੀ ਸੰਭਾਵਨਾ ਹੈ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਅਸੀਂ ਮੁੜ ਤੋਂ ਉਹਨਾਂ ਨੂੰ ਇੱਕ ਜਗ੍ਹਾ ਤੇ ਦੇਖਾਂਗੇ ਤੇ ਇਸ ਤਰ੍ਹਾਂ ਦਾ ਅਸੀਂ ਵੱਡਾ ਇੱਕ ਪਰੇਡ ਜਾਂ ਵੱਡਾ ਇੱਕ ਸੰਘਰਸ਼ ਵਿੱਢਿਆ ਸੀ, ਉਹਦੇ ਵਿੱਚ ਇਸ ਚੀਜ਼ ਦਾ ਕਾਫੀ ਮੁੱਲ ਹੈ ਜਿਹੜਾ ਦੁਬਾਰਾ ਪਏਗਾ ਕਿ ਅਸੀਂ ਇਕੱਠੇ ਹੋ ਗਏ ਹਾਂ?
ਜੀ ਨਹੀਂ, ਦੇਖੋ ਕਿ ਇਹ ਹੁੰਦਾ ਕਿ ਖਾਸ ਕਰਕੇ ਜਦੋਂ ਆਪਾਂ ਇਕੱਠੇ ਹੋਣ ਦੀ ਗੱਲ ਕਰਦੇ ਹਾਂ ਨਾ, ਤਾਂ ਇੱਕ ਤਾਂ ਸਾਨੂੰ ਜਿਹੜਾ ਪੰਜਾਬ ਦਾ ਸੁਭਾਅ ਹੈ, ਸ਼ੁਰੂ ਤੋਂ ਪੰਜਾਬ ਦਾ ਸੁਭਾਅ ਦੂਜੀ ਦੁਨੀਆ ਨਾਲੋਂ ਜਾਂ ਇੱਥੋਂ ਨਾਲੋਂ ਅਲੱਗ ਰਿਹਾ।
ਜੀ। ਹੂੰ।
ਜਿਹੜਾ ਪੰਜਾਬ ਦਾ ਸੱਭਿਆਚਾਰ ਹੈ ਉਹ ਅਲੱਗ ਰਿਹਾ। ਇੱਥੇ ਤਾਂ ਜਿਹੜੀਆਂ ਮਿਸਲਾਂ ਵੀ ਸੀ, ਮਿਸਲਾਂ ਵੀ ਮਹਾਰਾਜਾ ਰਣਜੀਤ ਸਿੰਘ ਨੇ ਕੁੱਟ ਕੇ ਇਕੱਠੀਆਂ ਕੀਤੀਆਂ ਸੀ।
ਹੂੰ। ਬਿਲਕੁਲ।
ਅਤੇ ਆਹ ਚੀਜ਼ਾਂ ਨੇ ਕਿ ਇਕੱਠਿਆਂ ਹੋ ਕੇ ਲੜਨ ਦੀ ਗੱਲ, ਉਹ ਤਾਂ ਇਹ ਹੁੰਦਾ ਕਿ ਜਦੋਂ ਕੋਈ ਵੀ ਇੱਦਾਂ ਦਾ ਇਸ਼ੂ ਹੁੰਦਾ ਜਾਂ ਮਸਲਾ ਹੁੰਦਾ, ਉਦੋਂ ਜਿਵੇਂ ਕਿਸਾਨ ਅੰਦੋਲਨ ਸੀ, ਉਦੋਂ ਇੱਕ ਸਬੱਬ ਬਣਿਆ, ਇੱਕ ਮਾਹੌਲ ਬਣਿਆ, ਉਸ ਚੀਜ਼ ਦੇ ਵਿੱਚੋਂ ਕਿਸਾਨ ਆਗੂ ਸੀ ਜਿਹੜੇ ਉਹ ਇਕੱਠੇ ਹੋ ਕੇ ਲੜੇ।
ਹੂੰ। ਜੀ। ਬਿਲਕੁਲ। ਹੂੰ।
ਅਤੇ ਇਸ ਇਸ ਵਾਰ ਵੀ ਜਿਹੜਾ ਹੈਗਾ ਕਿ ਇੱਕ ਤਾਂ ਇਹ ਸਮਾਂ ਹੁੰਦਾ, ਉਹ ਸਮਾਂ ਮੰਨ ਲਓ ਕਿ ਸਾਲ ਬਾਅਦ ਆ ਜੇ, ਦਸ ਸਾਲ ਬਾਅਦ ਆਵੇ, ਉਹ ਸਮਾਂ ਸੌ ਸਾਲ ਲੱਗ ਜਾਣ, ਹਜ਼ਾਰ ਸਾਲ ਲੱਗ ਜਾਣ ਕਿ ਕੋਈ ਲੀਡਰਸ਼ਿਪ ਇੱਦਾਂ ਦੀ ਹੋਵੇ ਜਿਹੜੀ ਸਟਰਗਲ ਕਰ ਰਹੀ ਲੀਡਰਸ਼ਿਪ ਹੈ, ਜਿਹਦੀਆਂ ਵਿਚਾਰਧਾਰਾਵਾਂ ਵੱਖ-ਵੱਖ ਹੋਣ।
ਜੀ। ਹੂੰ। ਜੀ।
ਕਿਉਂਕਿ ਦੇਖੋ ਕਿ ਗੱਲ ਇਹ ਕਿ ਕਿਸਾਨ ਜਥੇਬੰਦੀਆਂ ਕਹਿਣ ਨੂੰ ਕਿਸਾਨ ਜਥੇਬੰਦੀਆਂ ਲੱਗਦੀਆਂ ਨੇ, ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਵਿਚਾਰਧਾਰਾ ਹੁੰਦੀ ਹੈ ਹਰ ਇੱਕ ਜਥੇਬੰਦੀ ਦੀ ਆਪਣੀ ਵਿਚਾਰਧਾਰਾ, ਕੋਈ ਲੈਫਟ ਵਿਚਾਰਧਾਰਾ ਦੇ ਨਾਲ ਜੁੜਿਆ ਹੋਇਆ, ਕੋਈ ਰਾਈਟ ਵਿਚਾਰਧਾਰਾ ਦੇ ਨਾਲ ਜੁੜਿਆ ਹੋਇਆ, ਰਾਈਟ ਵਿੰਗ ਦੇ ਨਾਲ ਜੁੜਿਆ ਹੋਇਆ।
ਹੂੰ। ਬਿਲਕੁਲ। ਹੂੰ। ਬਿਲਕੁਲ।
ਉਹ ਫਿਰ ਜਦੋਂ ਇੱਕ ਮੰਚ ਦੇ ਉੱਪਰ ਇਕੱਠੇ ਆਉਂਦੇ ਨੇ, ਇਕੱਠੇ ਤਾਂ ਉਦੋਂ ਵੀ ਨਹੀਂ ਸੀ, ਉਗਰਾਹਾਂ ਜਥੇਬੰਦੀ ਐਸ ਕੇ ਐਮ ਦੇ ਨਾਲ ਤਾਂ ਸੀ ਪਰ ਵਿੱਚ ਸ਼ਾਮਲ ਨਹੀਂ ਸੀ, ਬਲਕਿ ਉਹ ਇੱਕ ਰੂਪਰੇਖਾ ਹੁੰਦੀ ਹੈ ਹਰ ਇੱਕ ਪ੍ਰੋਗਰਾਮ ਦੀ, ਉਸ ਤੌਰ ਤੌਰ ਤਰੀਕੇ ਦੇ ਨਾਲ ਹੈ ਕਿ ਇਕੱਠੇ ਹੁਣ ਵੀ ਹੋ ਸਕਦੇ ਨੇ, ਕੋਈ ਵੱਡੀ ਗੱਲ ਨਹੀਂ, ਪਰ ਉਹ ਜਿਹੜਾ ਇਕੱਠੇ ਹੋਣ ਦੀ ਗੱਲ ਹੈ ਉਹ ਸਮੇਂ ਦੇ ਉੱਪਰ ਡਿਪੈਂਡ ਕਰਦੀ ਹੈ ਕਿ ਸਮਾਂ ਕਿਹੋ ਜਿਹਾ ਜਿਸ ਦੇ ਵਿੱਚ ਜਥੇਬੰਦੀਆਂ ਇਕੱਠੇ ਹੋ ਕੇ ਲੜ ਰਹੀਆਂ ਨੇ।
ਹੂੰ। ਹੂੰ।
ਜੀ
ਜੀ ਭੰਗੂ ਸਾਹਿਬ, ਕੱਲ੍ਹ ਜਿਸ ਤਰ੍ਹਾਂ ਰਾਜਪੁਰੇ ਦੇ ਵਿੱਚ, ਪਟਿਆਲੇ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਪ੍ਰੋਗਰਾਮ ਨੇਗੇ, ਸੋ ਕਿਹੜੇ-ਕਿਹੜੇ ਲੀਡਰ ਨੇ ਜਿਹੜੇ ਉਹ ਇਹਨਾਂ ਥਾਵਾਂ ਤੇ ਆ ਰਹੇ, ਕੁਝ ਜਾਣਕਾਰੀ ਇਹਦੇ ਬਾਰੇ?
ਜੀ ਜੀ ਦੇਖੋ ਕਿ ਉਹ ਤਾਂ ਆਪਣੇ ਏਰੀਏ ਦੇ ਵਿੱਚ ਨੇ, ਜਿਹੜਾ ਕੋਈ ਏਰੀਆ ਹੈਗਾ, ਸ਼ਹਿਰ ਹੈਗਾ, ਕਸਬਾ ਹੈਗਾ, ਪਿੰਡ ਹੈਗੇ ਨੇ, ਪਿੰਡਾਂ ਦਾ ਯੂਨਿਟ ਬਣੇ ਹੋਏ ਨੇ, ਉਹਨਾਂ ਨੂੰ ਜਿਹੜੇ ਲੀਡ ਕਰ ਰਹੇ ਨੇ।
ਹੂੰ। ਹੂੰ। ਜੀ।
ਮੰਨ ਲਓ ਕਿ ਪਟਿਆਲਾ ਜਥੇਬੰਦੀ ਜਿਹੜੀ ਪਾਰਟੀਸਪੇਟ ਕਰ ਰਹੀ ਉਹਦੇ 'ਚ ਪਟਿਆਲੇ ਦੇ ਪ੍ਰਧਾਨ ਨੇ, ਉਹ ਆਪਣੇ ਏਰੀਏ ਦੇ ਵਿੱਚ ਆਉਣਗੇ।
ਹੂੰ। ਜੀ।
ਕੋਈ ਪਿੰਡ ਦੀ ਇਕਾਈ ਦੇ ਪ੍ਰਧਾਨ ਨੇ, ਪਿੰਡ ਦੀ ਇਕਾਈ ਪਿੰਡ ਨੂੰ ਲੀਡ ਕਰੂਗੀ। ਕੋਈ ਬਲੋਕ ਪੱਧਰ ਦੇ ਉੱਪਰ ਬਲੋਕ ਪ੍ਰਧਾਨ ਨੇ, ਕੋਈ ਉਹ ਆਪਣੇ ਤੌਰ ਦੇ ਉੱਪਰ ਜਿਹੜੇ ਹੈਗੇ ਨੇ ਉਸ ਨੂੰ ਲੀਡ ਕਰਨਗੇ।
ਜੀ। ਹੂੰ।
ਯਾਨੀ ਕਿ ਜ ਪੋਜੀਸ਼ਨ ਦੇ ਤੌਰ ਦੇ ਉੱਪਰ ਜਿਸ ਬੰਦੇ ਦੀ ਜਿੱਥੇ ਜਿੱਥੇ ਜ਼ਿੰਮੇਵਾਰੀ ਲਾਈ ਗਈ ਹੈ, ਉੱਥੇ ਉੱਥੇ ਨਿਭਾਊਗਾ ਉਹ। ਜੀ
ਜੀ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਕੱਲ੍ਹ ਨੂੰ ਇੱਕ ਵੱਡੇ ਪੱਧਰ ਤੇ ਫਿਰ ਤੋਂ ਦੁਬਾਰਾ ਮੁੜ ਤੋਂ ਇਕੱਠੇ ਜਿਹੜੇ ਕਿ ਗੱਲ ਕਰ ਰਹੇ ਹਾਂ ਆਪਾਂ, ਬਹੁਤ ਵੱਡੇ ਪੱਧਰ ਤੇ ਕਿਸਾਨ ਦੇਖ ਸਕਦੇ ਨੇ, ਸਮਰਥਨ ਦੇਖ ਸਕਦਾ ਹੈ, ਇਹ ਪਤਾ ਲੱਗ ਸਕਦਾ ਹੈ ਕਿ ਹਾਲੇ ਵੀ ਲੋਕ ਕਿਸਾਨ ਲੀਡਰਾਂ ਦੇ ਵਿੱਚ ਜਿਹੜਾ ਵਿਸ਼ਵਾਸ ਜਤਾਉਂਦੇ ਨੇ।
ਹਾਂ ਜੀ, ਨਹੀਂ ਦੇਖੋ, ਵਿਸ਼ਵਾਸ ਤਾਂ ਹਮੇਸ਼ਾ ਹੀ ਹੁੰਦਾ।
ਹੂੰ
ਵਿਸ਼ਵਾਸ ਇਸ ਕਰਕੇ ਹੁੰਦਾ ਕਿ ਅਸਲ ਜਿਹੜੀ ਚੀਜ਼ ਹੈ ਨਾ ਦੁਨੀਆ ਦੇ ਵਿੱਚ ਸਭ ਤੋਂ ਮਹੱਤਵਪੂਰਨ ਚੀਜ਼ ਹੈ, ਉਹ ਹੈਗੀ ਹੈ ਕਿਰਸਾਨੀ।
ਜੀ। ਹੂੰ ਬਿਲਕੁਲ।
ਦੁਨੀਆ ਜੇਕਰ ਖੜ੍ਹੀ ਹੈ ਕਿਸੇ ਚੀਜ਼ ਦੇ ਉੱਪਰ ਤਾਂ ਉਹ ਕਿਰਸਾਨੀ ਦੇ ਉੱਪਰ ਖੜ੍ਹੀ ਹੈ। ਕੋਈ ਇਹੋ ਜਿਹਾ ਬੰਦਾ ਨਹੀਂ ਹੈਗਾ ਜਿਹੜਾ ਸਵੇਰੇ ਉੱਠ ਕੇ ਰੋਟੀ ਨਾ ਖਾਂਦਾ ਹੋਵੇ।
ਬਿਲਕੁਲ।
ਕੋਈ ਇਹੋ ਜਿਹਾ ਦੁਨੀਆ ਦੇ ਵਿੱਚ ਬੰਦਾ ਨਹੀਂ ਹੈਗਾ ਜਿਹੜਾ ਰਾਤ ਨੂੰ ਰੋਟੀ ਖਾ ਕੇ ਨਾ ਸੌਂਦਾ ਹੋਵੇ। ਠੀਕ ਹੈ, ਬਹੁਤ ਕੁਛ ਹੈਗਾ ਕਿ ਬਹੁਤ ਗਰੀਬ ਲੋਕ ਨੇ, ਸਰਕਾਰਾਂ ਦੀਆਂ ਨੀਤੀਆਂ ਇਹੋ ਜਿਹੀਆਂ ਇੰਪਲੀਮੈਂਟ ਹੋ ਗਈਆਂ ਕਿ ਉਹਨਾਂ ਲੋਕਾਂ ਨੂੰ ਦੋ ਟੰਗ ਦੋ ਟਾਈਮ ਦੀ ਰੋਟੀ ਵੀ ਨਹੀਂ ਜਿਹੜੀ ਹੈਗੀ ਦੋ ਡੰਗ ਦੀ ਮਿਲਦੀ ਹੈਗੀ, ਉਹ ਗੱਲ ਵੀ ਹੈਗੀ ਹੈ।
ਹੂੰ
ਪਰ ਲੋੜ ਹਰ ਇੱਕ ਬੰਦੇ ਦੀ ਹੈ, ਉਹ ਲੋੜ ਜਿਹੜੀ ਹੈਗੀ ਉਹਨੂੰ ਕਿਰਸਾਨੀ ਪੂਰੀ ਕਰਦੀ ਹੈ।
ਬਿਲਕੁਲ। ਹੂੰ
ਸੋ ਕਿਸਾਨ ਆਗੂਆਂ ਦੇ ਵਿੱਚ ਵਿਸ਼ਵਾਸ ਹਮੇਸ਼ਾ ਰਹੂਗਾ।
ਹੂੰ
ਬਾਕੀ ਠੀਕ ਹੈ, ਸਮੇਂ ਇਹੋ ਜਿਹੇ ਹੁੰਦੇ ਨੇ ਨਾ, ਸਮੇਂ ਦੇ ਵਿੱਚ ਕਿਤੇ ਵਾਧਾ ਵੀ ਹੁੰਦਾ, ਕਿਤੇ ਘਾਟਾ ਵੀ ਹੁੰਦਾ, ਪਰ ਜੇਕਰ ਇੱਕ ਵੱਡੀ ਫਰੇਮ ਦੇ ਵਿੱਚ ਦੇਖੀਏ, ਵੱਡੀ ਫਰੇਮ ਦੇ ਵਿੱਚ ਹਮੇਸ਼ਾ ਵਿਸ਼ਵਾਸ ਬਣਿਆ ਰਹਿੰਦਾ।
ਬਿਲਕੁਲ। ਹੂੰ
ਜੀ
ਜੀ ਪੰਗੂ ਸਾਹਿਬ, ਮੇਰਾ ਅਖੀਰਲਾ ਕੁਐਸਚਨ ਹੈ ਕਿ ਚੰਡੀਗੜ੍ਹ ਦੇ ਵਿੱਚ ਵੀ ਕੁਝ ਪਲੈਨਿੰਗ ਹੈ, ਕਿਉਂਕਿ ਉਹ ਇੱਕ ਯੂਟੀ ਹੈ ਅਲੱਗ ਤੋਂ ਸਟੇਟਾਂ ਨੂੰ ਛੱਡ ਕੇ, ਉੱਥੇ ਵੀ ਕੁਝ ਕੱਲ੍ਹ ਦਾ ਪਲਾਨ ਹੈ ਕਿ ਕਿਸਾਨ ਉੱਥੇ ਵੀ ਇਕੱਠੇ ਹੋ ਰਹੇ ਨੇ ਜਾਂ ਚੰਡੀਗੜ੍ਹ ਦੇ ਬਾਹਰ ਹੀ?
ਜੀ ਨਹੀਂ, ਚੰਡੀ ਚੰਡੀਗੜ੍ਹ ਦੇ ਵਿੱਚ ਤਾਂ ਨਹੀਂ ਫਿਲਹਾਲ ਇੱਦਾਂ ਦਾ ਕੋਈ ਪ੍ਰੋਗਰਾਮ ਕਿਸਾਨਾਂ ਨੇ ਖਾਸ ਪ੍ਰੋਗਰਾਮ ਰੱਖਿਆ ਹੋਇਆ ਕਿ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕਰਾਂਗੇ, ਕਿਉਂਕਿ ਜਦੋਂ ਚੰਡੀਗੜ੍ਹ ਦੇ ਵਿੱਚ ਪ੍ਰੋਗਰਾਮ ਹੋਊਗਾ ਤਾਂ ਧਰਨੇ ਦਾ ਪ੍ਰੋਗਰਾਮ ਹੋਊਗਾ, ਭਾਵੇਂ ਉਹ ਧਰਨਾ ਘੰਟੇ ਦਾ ਹੋਵੇ, ਇੱਕ ਦਿਨ ਦਾ ਹੋਵੇ ਜਾਂ ਇੱਕ ਹਫ਼ਤੇ ਦਾ ਹੋਵੇ ਜਾਂ ਮਹੀਨੇ ਸਾਲਾਂ ਦਾ ਹੋਵੇ ਨਾ।
ਜੀ। ਹੂੰ ਜੀ।
ਚੰਡੀਗੜ੍ਹ ਦੇ ਵਿੱਚ ਫਿਲਹਾਲ ਇੱਦਾਂ ਦੀ ਕੋਈ ਕਾਲ ਨਹੀਂ ਹੈਗੀ।
ਜੀ।
ਇਹ ਕਾਲ ਉੱਥੇ ਉੱਥੇ ਹੈ ਜਿੱਥੇ ਜਿੱਥੇ ਐਸ ਕੇ ਐਮ ਦੀ ਹੋਂਦ ਹੈ, ਐਸ ਕੇ ਐਮ ਦੀ ਇਕਾਈਆਂ ਨੇ। ਜਿਹੜੀਆਂ ਜਥੇਬੰਦੀਆਂ ਐਸ ਕੇ ਐਮ ਤੋਂ ਬਾਹਰ ਨੇ, ਉਹ ਭਾਗ ਨਹੀਂ ਲੈਣਗੀਆਂ ਇਹਦੇ 'ਚ।
ਜੀ।
ਜੀ
ਜੀ ਪੰਗੂ ਸਾਹਿਬ, ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕਿਉਂਕਿ ਤੁਸੀਂ ਵੀ ਕਿਸਾਨੀ ਪਰਿਵਾਰ ਨੂੰ, ਦਰਸ਼ਕ ਵੀ ਕਿਸਾਨੀ ਪਰਿਵਾਰ ਨੂੰ ਬਿਲੋਂਗ ਕਰਦੇ ਨੇ, ਅਸੀਂ ਵੀ, ਸੋ ਕੀ ਸੁਨੇਹਾ ਤੁਸੀਂ ਕੱਲ੍ਹ ਦੇ ਮਾਰਚ ਨੂੰ ਦੇ ਕੇ ਦੇਣਾ ਚਾਹੋਗੇ ਉਹਨਾਂ ਨੂੰ?
ਜੀ ਜੀ ਦੇਖੋ, ਸੁਨੇਹਾ ਤਾਂ ਆਹੀ ਹੈ ਕਿ ਫਿਲਹਾਲ ਗੱਲ ਤਾਂ ਇਹ ਹੁੰਦੀ ਹੈ ਕਿ ਜਿਵੇਂ ਮੈਂ ਸ਼ੁਰੂ ਜ਼ਿਕਰ ਕਰਕੇ ਆਇਆ ਕਿ ਕੋਈ ਵੀ ਬੰਦਾ ਕਿਸਾਨੀ ਤੋਂ ਬਾਹਰ ਨਹੀਂ ਹੈਗਾ। ਕੋਈ ਬੰਦਾ ਉਸ ਚੀਜ਼ ਨੂੰ ਪੈਦਾ ਕਰ ਰਿਹਾ ਉਸ ਅਨਾਜ ਨੂੰ, ਕੋਈ ਬੰਦਾ ਉਸ ਨੂੰ ਉਸ ਅਨਾਜ ਨੂੰ ਮਤਲਬ ਕਿ ਆਪਣਾ ਪੇਟ ਭਰ ਰਿਹਾ ਉਸ ਅਨਾਜ ਦੇ ਨਾਲ।
ਹੂੰ ਬਿਲਕੁਲ।
ਯਾਨੀ ਕਿ ਕਹਿਣ ਦਾ ਮਤਲਬ ਹੈ ਕਿ ਕਿਸਾਨੀ ਦੀਆਂ ਜਿਹੜੀਆਂ ਮੰਗਾਂ ਨੇ, ਇਹ ਜਾਇਜ਼ ਮੰਗਾਂ ਨੇ।
ਹੂੰ
ਥੋੜ੍ਹੇ ਟਾਈਮ ਦੇ ਲਈ, ਸ਼ੋਰਟ ਟਾਈਮ ਦੇ ਲਈ ਜਿਹੜੀ ਹੈਗੀ ਆ ਉਹ ਜਿੱਦਾਂ ਸੜਕ ਰੋਕ ਲਈ ਜਾਂ ਹੋਰ ਹੋ ਗਿਆ, ਥੋੜ੍ਹੇ ਟਾਈਮ ਦੇ ਲਈ ਦਿੱਕਤ ਲੋਕਾਂ ਨੂੰ ਆ ਸਕਦੀ ਹੈ, ਪਰ ਇੱਕ ਜੇਕਰ ਵੱਡੇ ਵਾਤਾਵਰਨ ਦੇ ਵਿੱਚ ਦੇਖੀਏ ਆਪਾਂ ਤਾਂ ਆਹ ਜਿਹੜੇ ਪ੍ਰੋਟੈਸਟ ਨੇ, ਆਹ ਸਾਰੇ ਹੀ ਦੁਨੀਆ ਦੇਸ਼ਾਂ ਲੋਕਾਂ ਦੇ ਜਿਹੜੇ ਹੈਗੇ ਨੇ ਉਹਨਾਂ ਦੇ ਹੱਕ ਦੇ ਵਿੱਚ ਨੇ। ਜੀ
ਜੀ ਪੰਗੂ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਸਾਂਝੀ ਕੀਤੀ।
ਜੀ ਜੀ ਤੁਹਾਡਾ ਵੀ ਸ਼ੁਕਰੀਆ ਪ੍ਰਭ।
ਸੋ ਕੱਲ੍ਹ ਨੂੰ ਕਿਸਾਨਾਂ ਦਾ ਜਿਹੜਾ ਮਾਰਚ ਹੈ ਵੱਡੇ ਪੱਧਰ ਤੇ ਨਿਕਲ ਰਿਹਾ ਹੈ, ਟਰੈਕਟਰ ਮਾਰਚ ਜਿਹਨੂੰ ਕਹਿ ਰਹੇ ਨੇ। ਸੋ ਉਮੀਦ ਕਰਦੇ ਹਾਂ ਕਿ ਕਿਸਾਨਾਂ ਦਾ ਜਿਹੜਾ ਟਰੈਕਟਰ ਮਾਰਚ ਹੈ ਇਹ ਸਫਲ ਰਵੇ, ਕਿਉਂਕਿ ਕਿਸਾਨੀ ਦੇ ਨਾਲ ਬਹੁਤ ਕੁਝ ਜੁੜਿਆ ਹੋਇਆ ਹੈ, ਲਗਭਗ ਸਾਰੀ ਚੀਜ਼ ਹੀ ਹੈ ਜਿਹੜੀ ਉਹ ਕਿਸਾਨਾਂ ਨਾਲ ਜੁੜ ਕੇ ਚੱਲ ਰਹੀ ਹੈ। ਸੋ ਤੁਹਾਨੂੰ ਇਸ ਪ੍ਰੋਗਰਾਮ ਦੀ ਜਿਹੜੀ ਫੀਡਬੈਕ ਹੈ ਉਹ ਸਾਨੂੰ ਜ਼ਰੂਰ ਦਿਓ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਪ੍ਰੋਗਰਾਮ ਤੁਸੀਂ ਕਮੈਂਟ ਬਾਕਸ ਦੇ ਜ਼ਰੀਏ ਸਾਨੂੰ ਜ਼ਰੂਰ ਸਾਂਝਾ ਕਰੋ, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਕਿਸਾਨੀ ਨੂੰ ਜਿਹੜਾ ਸਪੋਰਟ ਹੈ ਇਸੇ ਤਰ੍ਹਾਂ ਕਰਦੇ ਰਹੋਗੇ। ਹੁਣ ਸਾਨੂੰ ਦਿਓ ਆਗਿਆ, ਧੰਨਵਾਦ।